ਅਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਮੇਰਾ ਮੇਰੇ ਪਾਰਟਨਰ ਨਾਲ ਅਹ, ਜਿਵੇਂ ਆਰਗੂਮੈਂਟ ਹੋ ਰਹੇ ਸੀ। ਆਰਗੂਮੈਂਟ ਦੇ ਦੌਰਾਨ ਜਿਵੇਂ ਮੇਰਾ ਪਾਰਟਨਰ ਮੇਰੀ ਵੀਡੀਓ ਬਣਾ ਰਿਹਾ ਸੀ, ਮੈਂ ਉਹ ਵੀਡੀਓ ਬਣਾਉਣ ਤੋਂ ਮਨਾ ਕੀਤਾ। ਉਸ ਦੌਰਾਨ ਉਹਨਾਂ ਨੇ ਮੇਰੇ ਤੇ ਹੱਥ ਚੁੱਕਿਆ, ਠੀਕ ਨਹੀਂ। ਉਸ ਤੋਂ ਬਾਅਦ ਜਿਵੇਂ ਮੇਰੇ ਦਸਤਾਰ ਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਠੀਕ ਨੀ। ਤੇ ਇਹ ਵੀਡੀਓ ਨੂੰ ਲੈ ਕੇ ਜਿਵੇਂ ਅਹ, ਮੇਰੇ ਪਾਰਟਨਰ ਵੱਲੋਂ ਉਲਟਾ ਮੇਰੇ ਖਿਲਾਫ ਹੀ ਕੰਪਲੇਂਟ ਦਰਜ ਕੀਤੀ ਗਈ ਹੈ ਵੀ ਮੇਰੇ ਨਾਲ ਅਹ, ਮਾਰਕੁੱਟ ਕੀਤੀ ਗਈ ਆ। ਤੇ ਵੀਡੀਓ ਦਾ ਲਾਈਕ ਜਿਮ ਦੇ ਵਿੱਚ ਅਕਾਊਂਟਸ ਨੂੰ ਲੈ ਕੇ ਸਾਰੀ ਗੱਲਬਾਤ ਚੱਲ ਰਹੀ ਸੀ, ਜਿਸ ਤੋਂ ਸਾਰਾ ਆਰਗੂਮੈਂਟ ਹੋਇਆ ਸਾਰਾ।
ਤੇ ਜਿਮ 'ਚ ਪੈਸਾ ਕਿੰਨੇ ਲਗਾਇਆ?
ਸਾਰਾ ਜੀ, ਸਾਰੀ ਇਨਵੈਸਟਮੈਂਟ ਮੇਰੇ ਵੱਲੋਂ ਹੈ ਜੀ।
ਹੂੰ।
ਹਾਂਜੀ।
ਤੇ ਫਿਰ ਤੁਸੀਂ ਉਹਨਾਂ ਨੂੰ ਭਾਈਵਾਲ ਕਿਉਂ ਬਣਾਇਆ ਜੇ ਤੁਹਾਡੇ ਇਨਵੈਸਟਮੈਂਟ?
ਦੇਖੋ ਜੀ, ਕੁਝ ਨਿੱਜੀ ਕਾਰਨਾਂ ਕਰਕੇ ਮੈਂ ਉਹਨਾਂ ਨੂੰ ਪੇਪਰ ਵਰਕ 'ਚ ਪਾਰਟਨਰ ਬਣਾਇਆ ਸੀ, ਜਿਹੜੇ ਕਿ ਮੈਂ ਕਿਸੇ ਵੀ ਕੋਰਟ ਦੇ ਵਿੱਚ ਰਜਿਸਟਰਡ ਨਹੀਂ ਕਰਾਈ ਪਾਰਟਨਰਸ਼ਿਪ, ਠੀਕ ਨਹੀਂ।
ਹੂੰ।
ਅੱਜ ਉਹੀ ਪਾਰਟਨਰ ਉਹੀ ਅਹ, ਇੱਕ ਟੈਂਪਰੇਰੀ ਬੇਸ ਪੇਪਰਸ ਨੂੰ ਅਹ, ਸਾਰਿਆਂ ਨੂੰ ਦਿਖਾ ਕੇ ਇਹ ਸ਼ੋਅ ਕਰ ਰਿਹਾ ਵੀ ਮੈਂ ਉਸ ਜਿਮ ਦੀ ਮਾਲਕਿਨ ਹਾਂ, ਮੈਂ ਉਸ ਜਿਮ 'ਚ ਹਿੱਸੇਦਾਰ ਹਾਂ, ਠੀਕ ਹੈ ਜੀ, ਮੇਰੇ ਨਾਲ ਗਲਤ ਹੋ ਰਿਹਾ ਜੀ, ਹੋ ਰਿਹਾ। ਔਰ ਕੋਈ ਵੀ ਉਹਨਾਂ ਕੋਲ ਪ੍ਰੂਫ ਨਹੀਂ ਹੈਗਾ ਵੀ ਕੋਈ ਵੀ ਉਹਨਾਂ ਨੇ ਪੈਸਾ ਆਪਣੇ ਕੋਲੋਂ ਇਨਵੈਸਟ ਕੀਤਾ ਹੋਵੇ।
ਉਹ ਕਹਿੰਦੇ ਸੱਤਰ ਪਰਸੈਂਟ ਮੇਰਾ ਮਾਲਕੀ ਆ ਉਹਦੇ ਵਿੱਚ, ਮੇਰੇ ਕੋਲ ਕਾਗਜ਼ ਪੱਤਰ ਤੁਸੀਂ ਦਿੱਤੇ ਆ।
ਹਾਂਜੀ ਹਾਂਜੀ ਠੀਕ ਹੈ ਜੀ, ਉਹ ਇੱਕ ਟੈਂਪਰੇਰੀ ਬੇਸ ਤੇ ਮੈਂ ਪੇਪਰ ਬਣਾਇਆ ਸੀ ਔਰ ਇਹਨਾਂ ਨੇ ਟਾਈਮ ਪੀਰੀਅਡ ਤੇ ਗੱਲ ਕੀਤੀ ਸੀ ਵੀ ਕਿਸੇ ਆਉਣ ਵਾਲੇ ਟਾਈਮ ਤੇ ਮੈਂ ਉਹ ਸਾਰਾ ਪੇਪਰ ਵਰਕ ਵਾਪਸ ਲਵਾਂਗਾ। ਅੱਜ ਦੀ ਡੇਟ ਵਿੱਚ ਜਾਂ ਇਹਨੂੰ ਹੀ ਲਾਲਚ ਕਹਿ ਸਕਦੇ, ਕੁਝ ਵੀ ਕਹਿ ਸਕਦੇ ਆ ਵੀ ਜਿਸ ਦੌਰਾਨ ਜੇ ਆ ਕੇ ਉਹ ਇਦਾਂ ਦੇ ਮੇਰੇ ਨਾਲ ਗੱਲ ਕਰ ਰਹੇ ਨੇ ਵੀ ਮੈਂ ਇਹਦੀ ਹੱਕਦਾਰ ਹਾਂ।
ਅੱਛਾ, ਤੁਹਾਡੇ ਕੋਲ ਪੈਸਾ ਸਾਰਾ ਤੁਹਾਡਾ ਲੱਗਾ ਇਹਦੇ ਵਿੱਚ,
ਸਾਰਾ ਜੀ, ਸਾਰਾ ਬੈਂਕ ਤੋਂ ਲੋਨ ਹੋਇਆ, ਸਾਰਾ ਮੇਰੇ ਨਾਮ ਤੇ ਲੋਨ ਹੋਇਆ, ਠੀਕ ਨਹੀਂ। ਉਸੇ ਫੰਡਿੰਗ ਦੇ ਨਾਲ ਮੈਂ ਸਾਰਾ ਕੁਝ ਕੀਤਾ ਔਰ ਸਾਰਾ ਕੁਝ ਮੈਂ ਆਪਣੇ ਅਕਾਊਂਟ ਤੋਂ ਕੀਤਾ। ਇੱਕ ਰੁਪਿਆ ਵੀ ਮੈਂ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਨਹੀਂ ਲਿਆ।
ਪਰ ਉਹ ਹੁਣੇ ਉਹਨਾਂ ਨਾਲ ਹੋਇਆ ਸਾਡਾ ਇੰਟਰਵਿਊ ਹੋਇਆ, ਉਹਨਾਂ ਨੇ ਕਿਹਾ ਜੀ ਕਿ ਸੱਤਰ ਪਰਸੈਂਟ ਜਿਹੜਾ ਤੁਸੀਂ ਸਾਨੂੰ ਭਾਈਵਾਲ ਬਣਾਇਆ, ਉਹ ਮਾਲਕ ਕਹਿੰਦੇ ਸਾਰੇ ਪੈਸੇ ਮੈਂ ਲਗਾਏ ਆ।
ਹਾਂਜੀ ਹਾਂ, ਉਹਨਾਂ ਕੋਲ ਤੁਸੀਂ ਆਪਣੇ ਜੇਕਰ ਉਹਨਾਂ ਕੋਲ ਪ੍ਰੂਫ ਹੈਗਾ, ਉਹ ਤੁਹਾਨੂੰ ਪ੍ਰੂਫ ਦੇ ਸਕਦੇ ਆ।
ਉਹ ਕਹਿੰਦੇ ਤੁਸੀਂ ਕਾਗਜ਼ ਲਿਖ ਕੇ ਦਿੱਤਾ।
ਤੇ ਨਹੀਂ ਨਹੀਂ, ਇਨਵੈਸਟਮੈਂਟ ਦਾ ਪ੍ਰੂਫ ਕੀ ਹੈਗਾ ਤੁਹਾਡੇ ਕੋਲ?
ਹੂੰ ਹੂੰ ਤੇ ਭਾਈਵਾਲ ਲਈ ਤੁਸੀਂ ਸੱਤਰ ਪਰਸੈਂਟ ਦਿੱਤੀ
ਇਨਵੈਸਟਮੈਂਟ ਦਾ ਪ੍ਰੂਫ ਪੁੱਛੋ ਉਹਨਾਂ ਕੋਲ। ਉਹ ਟੈਂਪਰੇਰੀ ਪੇਪਰ ਤੇ ਲਿਖਿਆ ਹੋਇਆ ਜੀ। ਹੂੰ
ਤੇ ਕਿਉਂ ਦਿੱਤੀ? ਉਹ ਤੋਂ ਫੈਮਿਲੀ ਨੂੰ ਕਿਉਂ ਨਹੀਂ ਦਿੱਤੀ ਤੁਸੀਂ ਆਪਣੀ?
ਦੇਖੋ ਜੀ, ਇਹ ਨਿੱਜੀ ਕਾਰਨ ਆ ਮੇਰਾ, ਜਿਹਦੇ ਕਰਕੇ ਮੈਂ ਸਾਰਾ ਕੁਝ ਕੀਤਾ ਸੀ, ਠੀਕ ਨਹੀਂ।
ਹੂੰ।
ਔਰ ਮੈਂ ਪੂਰਾ ਹੱਕਦਾਰ ਹੈਗਾ। ਜਦੋਂ ਕੋਈ ਤੁਸੀਂ ਉਹਨਾਂ ਕੋਲ ਅਕਾਊਂਟ ਦਾ ਵੇਰਵਾ ਲੈ ਸਕਦੇ, ਕਿਹੜੇ ਅਕਾਊਂਟ ਦੇ ਵਿੱਚ ਸਾਰਾ ਕੁਝ ਇਨਵੈਸਟ ਹੋਇਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ।
ਅੱਛਾ, ਉਹ ਕਹਿ ਰਹੇ ਨੇ ਜੀ ਕਿ ਇੱਕ ਹੋਰ ਚੀਜ਼ ਹੈ ਕਿ ਤੁਸੀਂ ਜਿਹੜਾ ਸਟਾਮ ਲਿਖਵਾਇਆ ਭਾਈਵਾਲੀ ਕਿਉਂ ਕੀਤੀ?
ਹਾਂਜੀ,
ਤੁਸੀਂ ਉਹਨਾਂ ਮੈਰਿਜ ਕਰਨੀ ਸੀ ਉਹਨਾਂ ਨਾਲ?
ਦੇਖੋ ਜੀ, ਮੈਂ ਨਿੱਜੀ ਕਾਰਨਾਂ ਕਰਕੇ ਇਹ ਸਾਰਾ ਕੁਝ ਕੀਤਾ ਸੀ, ਠੀਕ ਨਹੀਂ।
ਹੂੰ
ਉਸ ਤੋਂ ਮੈਂ ਜਿਵੇਂ ਆਉਣ ਵਾਲੇ ਟਾਈਮ ਤੇ ਮੈਂ ਇਹਨਾਂ ਨੂੰ ਪਹਿਲਾਂ ਕਿਹਾ ਸੀ ਇਸ ਚੀਜ਼ ਨੂੰ ਲੈ ਕੇ, ਠੀਕ ਨਹੀਂ, ਵੀ ਆਉਣ ਵਾਲੇ ਹਾਂ ਵੀ ਆਉਣ ਵਾਲੇ ਟਾਈਮ ਤੇ ਮੈਂ ਆਪਣਾ ਪੇਪਰ ਵਰਕ ਸਾਰਾ ਕਲੀਅਰ ਕਰਾਂਗਾ।
ਕਿ ਚੱਲ।
ਤੇ ਅੱਜ ਜਦੋਂ ਟਾਈਮ ਆ ਗਿਆ ਤੇ ਇਹ ਉਹ ਪੇਪਰ ਵਰਕ ਵਾਪਸ ਕਰਨ ਤੋਂ ਮੁਕਰਨ ਲੱਗ ਪਏ। ਇਹਨਾਂ ਨੂੰ ਜਿਵੇਂ ਕਿਸੇ ਨੇ ਸ਼ਹਿ ਦਿੱਤੀ ਹੋਵੇ ਵੀ ਨਹੀਂ, ਤੂੰ ਹੁਣ ਆਪਣਾ ਹੱਕ ਬਣਾ ਕੇ ਰੱਖ ਇਸ ਚੀਜ਼ ਨੂੰ, ਆਪਣਾ ਹੀ ਮਾਲਕ ਸ਼ੋਅ ਕਰ। ਤੁਸੀਂ ਪੇਪਰ ਵਰਕ ਸਾਰੇ ਮੇਰੇ ਕੋਲ ਵੀ ਹੈਗੇ ਨੇ, ਠੀਕ ਨਹੀਂ।
ਹੂੰ।
ਜਿੱਥੇ ਕਿਤੇ ਲੋੜ ਪਏਗੀ ਮੈਂ ਤੁਹਾਨੂੰ ਦਿਖਾ ਦਾਂਗਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਉਸ ਚੀਜ਼ ਦਾ।
ਅੱਛਾ, ਦੂਸਰੇ ਉਹ ਕਹਿੰਦੇ ਕਿ ਜਿਹੜੀ ਵੀਡੀਓ ਤੁਸੀਂ ਦਿਖਾ ਰਹੇ, ਜਿਹੜੀ ਵੀਡੀਓ ਵਾਇਰਲ ਹੋਈ, ਉਹ ਟੈਂਪਰਡ ਕੀਤੀ ਗਈ, ਉਹਦੇ ਚ ਕਈ ਜਗ੍ਹਾ ਤੇ ਟਾਈਮ ਨਹੀਂ ਆ।
ਟਾਈਮ ਨਹੀਂ ਗਾ ਉਹ ਤੇ ਤੁਸੀਂ ਸਰ ਫੋਰੈਂਸਿਕ ਲੈਬ 'ਚ ਚੈੱਕ ਕਰ ਸਕਦੇ ਹੋ, ਉਹਦੇ 'ਚ ਕੋਈ ਝੂਠ ਹੈ ਹੀ ਨਹੀਂ ਆ।
ਹੂੰ ਹੂੰ ਤੇ ਦੂਸਰਾ ਉਹ ਕਹਿੰਦੇ ਮੈਰਿਜ ਵਾਸਤੇ ਵੀ ਤੁਸੀਂ ਬੁਲਾਇਆ ਉਹਨਾਂ ਨੂੰ ਅਹ, ਅਮਰੀਕਾ ਤੋਂ, ਬਾਹਰੋਂ ਵਿਦੇਸ਼ ਤੋਂ।
ਹਾਂ, ਨਹੀਂ ਨਹੀਂ, ਉਹ ਅਮਰੀਕਾ ਦਾ ਕੋਈ ਨਹੀਂ ਹੈਗਾ ਉਹਨਾਂ ਦੇ ਨਾਲ ਲੈਣ, ਉਹ ਤਾਂ ਲੋਕਲ ਨੇ।
ਹੂੰ। ਅੱਛਾ ਜੀ, ਤੇ ਉਹ ਫਿਰ ਹੁਣ ਤੁਹਾਡਾ ਕੀ, ਹੁਣ ਤੁਹਾਡੀ ਮੰਗ ਕੀ ਹੈ?
ਹਾਂ, ਮੰਗ ਕੁਛ ਨਹੀਂ ਹੈ ਜੀ। ਦੇਖੋ, ਉਹ ਸੋਸ਼ਲ ਮੀਡੀਆ ਵਿੱਚ ਆ ਕੇ ਕੀ ਸਾਬਤ ਕਰਨਾ ਚਾਹੁੰਦੇ ਨੇ, ਉਹ ਮੇਰੇ ਨਾਲ ਬੈਠ ਕੇ ਗੱਲ ਕਰ ਲੈਣ।
ਹੂੰ। ਤੇ ਤੁਸੀਂ ਫਿਰ ਵੀਡੀਓ ਜਿਸ ਤਰ੍ਹਾਂ ਵਾਇਰਲ ਹੋਈਆਂ, ਅਲਟੀਮੇਟਲੀ ਤੁਸੀਂ ਜਿਮ ਦੇ ਮਾਲਕ ਜੇ, ਵਾਇਰਲ ਤੇ ਤੁਹਾਡੇ ਵੱਲੋਂ ਹੀ ਹੋਈਆਂ ਨਾ?
ਹਾਂਜੀ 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 ਨਹੀਂ, ਮੇਰੇ ਵੱਲੋਂ ਕੋਈ ਵੀਡੀਓ ਵਾਇਰਲ ਨਹੀਂ ਹੋਈ ਜੀ।
ਤੇ ਵਾਇਰਲ ਕਿਹਨੇ ਕੀਤੀ ਫਿਰ ਵੀਡੀਓ?
ਦੇਖੋ ਜੀ, ਕ- ਅਹ ਉਹਨਾਂ ਵੱਲੋਂ ਹੀ ਵਾਇਰਲ ਕੀਤੀ ਗਈ ਹੈ, ਉਹਨਾਂ ਵੱਲੋਂ ਹੀ ਨਿਊਜ਼ਪੇਪਰ 'ਚ ਦਿੱਤਾ ਗਿਆ, ਉਹਨਾਂ ਵੱਲੋਂ ਹੀ ਕੰਪਲੇਂਟ ਕੀਤੀ ਗਈ ਹੈ।
ਹੂੰ।
ਸਭ ਕੁਝ ਉਹਨਾਂ ਵੱਲੋਂ ਹੀ ਕੀਤਾ ਜਾ ਰਿਹਾ, ਮੈਂ ਤਾਂ ਸਿਰਫ ਆਪਣਾ ਸਪਸ਼ਟੀਕਰਨ ਦੇ ਰਿਹਾ।
ਹੂੰ। ਤੇ ਕਾਰਨ ਕੀ ਹੈ, ਤੁਹਾਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਠੀਕ। ਦੇਖੋ ਜੀ, ਮੇਰੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਠੀਕ ਨਹੀਂ?
ਹੂੰ।
ਜੇਕਰ ਕਿਸੇ ਅਹ, ਅਹ, ਤੁਸੀਂ ਖੁਦ ਸਮਝਦਾਰ ਹੋ ਵੀ ਜੇਕਰ ਕਿਸੇ ਬਿਜ਼ਨਸਮੈਨ ਨੇ ਪਾਰਟਨਰਸ਼ਿਪ 'ਚ ਪੈਸਾ ਇਨਵੈਸਟ ਕੀਤਾ ਹੋਵੇ, ਉਹ ਕਦੀ ਵੀ ਆਪਣੇ ਬਿਜ਼ਨਸ ਵਪਾਰ ਨੂੰ ਖਰਾਬ ਨਹੀਂ ਕਰੇਗਾ, ਠੀਕ ਨਹੀਂ?
ਹੂੰ। ਹੂੰ।
ਸਾਡੇ ਉੱਪਰ ਲਾਇਬਿਲਿਟੀ ਹੈ, ਜਿਮ ਦੇ ਮੈਂਬਰਸ ਇੱਕ ਲਾਇਬਿਲਿਟੀ ਇੱਕ ਸਾਲ ਵਾਸਤੇ, ਅਸੀਂ ਕਿਸੇ ਦੀ ਲਾਇਬਿਲਿਟੀ ਨੂੰ ਇਦਾਂ ਡਿਸਟਰਬ ਨਹੀਂ ਕਰ ਸਕਦੇ, ਠੀਕ ਨਹੀਂ?
ਹੂੰ।
ਇਹ ਬੜੀ ਵੱਡੀ ਜ਼ਿੰਮੇਵਾਰੀ ਵਪਾਰ ਨੂੰ ਲੈ ਕੇ। ਜੇਕਰ ਉਹ ਇੱਕ ਜ਼ਿੰਮੇਵਾਰ ਇਨਸਾਨ ਹੁੰਦੇ, ਉਹ ਕਦੀ ਵੀ ਮੇਰੇ ਖਿਲਾਫ ਕੰਪਲੇਂਟ ਨਾ ਕਰਦੇ, ਕਦੀ ਵੀ ਮੇਰੇ ਖਿਲਾਫ ਨਿਊਜ਼ਪੇਪਰ 'ਚ ਨਾ ਦਿੰਦੇ, ਕਦੀ ਵੀ ਮੇਰੀ ਵੀਡੀਓ ਵਾਇਰਲ ਨਾ ਕਰਦੇ।
ਹੂੰ। ਹੂੰ।
ਇਹ ਤੋਂ ਤੁਸੀਂ ਖੁਦ ਸਮਝ ਸਕਦੇ ਹੋ ਵੀ ਜੇ ਉਹਨਾਂ ਨੇ ਕੁਝ ਇਨਵੈਸਟ ਕੀਤਾ ਹੁੰਦਾ ਤੇ ਉਹਨਾਂ ਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਹੋਣੀ ਸੀ।
ਹੂੰ।
ਜਦੋਂ ਕਿ ਉਹਨਾਂ ਨੇ ਕੁਝ ਇਨਵੈਸਟ ਹੀ ਨਹੀਂ ਕੀਤਾ, ਉਹਨਾਂ ਵੱਲੋਂ ਮੇਰਾ ਨੁਕਸਾਨ ਹੋਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ।
ਅੱਛਾ, ਇੱਕ ਉਹ ਕਹਿ ਰਹੇ ਕਿ ਤੁਸੀਂ ਅੰਮ੍ਰਿਤਧਾਰੀ ਵੀ ਨਹੀਂ ਹੋ।
ਹਾਂਜੀ, ਦੇਖੋ ਜੀ, ਅੰਮ੍ਰਿਤਧਾਰੀ ਦੀ ਤੇ ਕੋਈ ਗੱਲ ਨਹੀਂ ਹੈਗੀ ਜੀ।
ਉਹ ਕਹਿੰਦੇ ਅੰਮ੍ਰਿਤਧਾਰੀ ਨਹੀਂ ਹੋ ਤੁਸੀਂ। ਹੂੰ।
ਹਾਂ, ਬਟ ਮੈਂ ਆਪਣੇ ਪੂਰੇ ਕੇਸ ਰੱਖੇ ਹੋਏ ਨੇ ਜੀ।
ਹੂੰ।
ਜੀ ਹਾਂਜੀ
ਉਹ ਉਹਨਾਂ ਨੇ ਹੁਣ ਇੱਕ ਸਟੇਟਮੈਂਟ ਜਾਰੀ ਕੀਤੀ ਹੈ, ਉਹ ਕਹਿੰਦੇ ਜੀ ਤੁਸੀਂ ਅੰਮ੍ਰਿਤਧਾਰੀ ਨਹੀਂ ਹੋ, ਤੁਸੀਂ ਸ਼ੇਵ ਕਰਦੇ ਹੋ, ਵਾਲ ਘਟਾਉਂਦੇ ਹੋ।
ਹਾਂਜੀ ਹਾਂਜੀ ਦੇਖੋ ਜੀ, ਇਹਦਾ ਇਹ ਹਾਂਜੀ, ਵਾਹ ਜੀ ਵਾਹ, ਤੁਹਾਡੇ ਸਾਹਮਣੇ ਖਲੋਤਾ ਮੈਂ, ਦੱਸੋ ਜੀ, ਠੀਕ ਹੈ ਨੀ?
ਹੂੰ।
ਵੀ ਦੇਖੋ ਜੀ, ਉਹ ਜੇ ਇਹੋ ਜਿਹੀ ਗੱਲਾਂ ਕਰ ਰਹੇ ਨੇ ਤੁਹਾਡੇ ਨਾਲ, ਇਹ ਫਿਰ ਬੇਬੁਨਿਆਦ ਗੱਲਾਂ ਨੇ, ਠੀਕ ਹੈ ਨੀ?
ਹੂੰ। ਹੂੰ। ਤੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ, ਪਰ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਇੱਕ ਲੜਾਈ ਝਗੜਾ ਹੋਣਾ, ਇਹਨੂੰ ਕਿਵੇਂ ਵੇਖਦੇ ਹੋ ਸਭਿਅ ਸਮਾਜ?
ਹਾਂਜੀ, ਹੂੰ ਹੂੰ ਦੇਖੋ ਜੀ, ਲੜਾਈ ਦੇਖੋ, ਲੜਾਈ ਝਗੜਾ ਕਿਸੇ ਵੀ ਪਾਰਟਨਰ 'ਚ ਹੋ ਸਕਦਾ, ਠੀਕ ਨਹੀਂ?
ਹੂੰ।
ਠੀਕ ਨਹੀਂ? ਅਸੀਂ ਇੱਕ ਦੂਜੇ ਦੇ ਬਹੁਤ ਕਲੋਜ਼ ਵੀ ਹਾਂ, ਠੀਕ ਨਹੀਂ? ਬਟ ਇਹ ਹੈ ਦੇਖੋ ਨਾ ਵੀ ਜਿਹੜੇ ਲੋਕੀ ਉਹਨਾਂ ਨੂੰ ਸ਼ਹਿ ਦੇ ਰਹੇ ਨੇ, ਉਹ ਘਰ ਵੀ ਨਾਲ ਦੇ ਨਾਲ ਤੋੜਦੇ ਪਏ ਨੇ।
ਹੂੰ। ਹੂੰ। ਹੂੰ।
ਸੋਚਣ ਵਾਲੀ ਗੱਲ ਆ ਵੀ ਜਿਹੜੇ ਲੋਕ ਉਹਨਾਂ ਨੂੰ ਸ਼ਹਿ ਦੇ ਰਹੇ ਨੇ, ਜਿਹੜੇ ਉਹਨੂੰ ਥਾਣੇ ਦਾ ਰਾਹ ਦਿਖਾ ਰਹੇ ਨੇ, ਜਿਹੜੇ ਉਹਨੂੰ ਮੀਡੀਆ ਦਾ ਰਾਹ ਦਿਖਾ ਰਹੇ ਨੇ, ਜਿਹੜੇ ਨਿਊਜ਼ਪੇਪਰਾਂ ਦਾ ਰਾਹ ਦਿਖਾ ਰਹੇ ਨੇ, ਉਹ ਇੱਕ ਘਰ ਨੂੰ ਵੀ ਬਰਬਾਦ ਕਰ ਰਹੇ ਨੇ ਨਾਲ ਨਾਲ।
ਹੂੰ। ਹੂੰ। ਘਰ ਮਤਲਬ ਦੋਵਾਂ ਦਾ ਬਰਬਾਦ ਕਿਉਂਕਿ
ਬਿਲਕੁਲ ਜੀ, ਬਿਲਕੁਲ, ਘਰ ਵੀ ਬਰਬਾਦ ਕਰ ਰਹੇ ਨੇ ਤੇ ਵਪਾਰ ਵੀ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੇ ਜਿਮ 'ਚ ਇਨਵੈਸਟਮੈਂਟ ਟੋਟਲ ਕਿੰਨੇ ਦੀ ਹੈ ਜੀ?
ਟੋਟਲ ਸਰ ਦੇਖੋ ਕਿ ਇਨਵੈਸਟਮੈਂਟ ਦੇਖੋ, ਢਾਈ ਕਰੋੜ ਦਾ ਲੋਨ ਹੈਗਾ ਤੇ ਤਕਰੀਬਨ ਸਾਢੇ ਤਿੰਨ ਕਰੋੜ ਦੀ ਇਨਵੈਸਟਮੈਂਟ ਹੈਗੀ ਆ।
ਹੂੰ। ਹੂੰ।
ਸਾਰੀ ਦੀ ਸਾਰੀ ਇਨਵੈਸਟਮੈਂਟ ਇੱਕ ਨੰਬਰ ਤੇ ਮੇਰੇ ਅਕਾਊਂਟ ਵਿੱਚ ਇਨਵੈਸਟ ਹੋਈ ਹੈ।
ਹੂੰ। ਤੇ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਦੇਖੋ ਜੀ, ਦੇਖੋ, ਮੈਂ ਪੁਲਿਸ ਕੋ ਪਹਿਲਾਂ ਨਹੀਂ ਗਿਆ, ਠੀਕ ਨਹੀਂ?
ਹੂੰ।
ਉਹਨਾਂ ਨੇ ਮੇਰੇ ਖਿਲਾਫ ਕੰਪਲੇਂਟ ਕੀਤੀ, ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ, ਮੈਂ ਵੀ ਆਪਣਾ ਪੱਖ ਫਿਰ ਪੁਲਿਸ ਅੱਗੇ ਰੱਖਿਆ ਵੀ ਮੇਰੀ ਵੀ ਕੰਪਲੇਂਟ ਦਰਜ ਕੀਤੀ ਜਾਵੇ।
ਹੂੰ। ਤੇ ਜੇ ਨਹੀਂ ਹੁੰਦੀ ਤਾਂ ਫਿਰ ਕੀ ਕਰੋਗੇ ਤੁਸੀਂ? ਕਿਉਂਕਿ ਕਿਉਂਕਿ ਦੇਖੋ ਹੁਣ ਤੇ ਗੱਲ ਓਪਨ ਹੋ ਗਈ ਸਰ।
ਦੇਖੋ ਜੀ, ਹਾਂਜੀ ਹਾਂਜੀ, ਮੈਨੂੰ ਪੂਰੀ ਉਮੀਦ ਹੈ ਜੀ, ਮੇਰੇ ਸਾਰੇ ਪੱਖ ਸਹੀ ਨੇ, ਮੇਰੇ ਕੋਲ ਵੀਡੀਓ ਰਿਕਾਰਡ ਹੈਗਾ ਵਾ, ਠੀਕ ਹੈ ਜੀ, ਮੈਂ ਉਸ ਬਿਹਾਫ ਤੇ ਗੱਲ ਕਰ ਰਿਹਾ, ਮੈਂ ਕੋਈ ਇਦਾਂ ਗੱਲ ਕਰ ਹੀ ਨਹੀਂ ਰਿਹਾ।
ਅੱਛਾ, ਇੱਕ ਹੋਰ ਲੇਡੀਜ਼ ਨਜ਼ਰ ਆ ਰਹੇ ਉਹਦੇ ਵਿੱਚ, ਉਹ ਕੌਣ ਨੇ?
ਹਾਂਜੀ ਹਾਂਜੀ, ਦੇਖੋ ਜੀ, ਹਾਂ, ਉਹ ਗੱਲ ਮੇਰੇ ਜਿਮ ਦੇ ਸੇਲਸ ਮੈਨੇਜਰ ਨੇ ਜਿਹੜੇ ਸਾਰੇ ਡਿਸਪਿਊਟ ਦਾ ਰੀਜ਼ਨ ਆ, ਠੀਕ ਨਹੀਂ?
ਹੂੰ
ਉਹਨਾਂ ਵੱਲੋਂ ਅਕਾਊਂਟਸ ਦੇ ਵਿੱਚ ਹੇਰਾਫੇਰੀ ਹੋਈ ਆ, ਜਿਸ ਦਾ ਹਿਸਾਬ ਮੈਂ ਮੰਗ ਰਿਹਾ ਸੀ ਤੇ ਮੇਰੇ ਪਾਰਟਨਰ ਨੇ ਉਹਨਾਂ ਦਾ ਫੇਵਰ ਕੀਤਾ, ਠੀਕ ਨਹੀਂ?
ਹੂੰ
ਔਰ ਜਦੋਂ ਮੇਰੀ ਕੇਸਾਂ ਦੀ ਬੇਅਦਬੀ ਹੋਈ, ਉਹ ਵੀ ਲੇਡੀਜ਼ ਵਿੱਚ ਮੌਜੂਦ ਸੀ।
ਬਿਲਕੁਲ ਜੀ, ਤੇ ਉਹ ਕਿੰਨੇ ਦਾ ਹੇਰ ਫੇਰ ਹੋਇਆ ਅਕਾਊਂਟ?
ਹਾਂ, ਦੇਖੋ ਜੀ, ਸਾਰਾ ਅਕਾਊਂਟਸ ਅਜੇ ਹੋਲਡ ਤੇ ਰੱਖਿਆ ਹੋਇਆ ਮੈਂ ਮੈਂ ਉਹਦੀ ਵੇਟ ਕਰ ਰਿਹਾ, ਠੀਕ ਹੈ।
ਹੂੰ
ਮੈਂ ਪੁਲਿਸ 'ਚ ਕੰਪਲੇਂਟ ਵੀ ਕੀਤੀ ਉਹਨਾਂ ਖਿਲਾਫ ਵੀ ਇਹਨਾਂ ਨੂੰ ਜਿਮ 'ਚ ਬੁਲਾਇਆ ਜਾਵੇ, ਇਹਨਾਂ ਕੋਲ ਸਾਰਾ ਅਕਾਊਂਟਸ ਦਾ ਰਿਕਾਰਡ ਦਿੱਤਾ ਜਾਵੇ ਪਿਛਲੇ ਤਿੰਨ ਮਹੀਨੇ ਦਾ।
ਹੂੰ ਤੇ ਹੁਣ ਅਕਾਊਂਟ ਦਾ ਰਿਕਾਰਡ ਹੈਗਾ ਕਿਹਦੇ ਕੋਲ ਹੈ?
ਅਕਾਊਂਟਸ ਦਾ ਰਿਕਾਰਡ ਐਜ਼ ਜਿਹੜੀ ਕੰਪਿਊਟਰ 'ਚ ਪਿਆ ਹੋਇਆ, ਠੀਕ ਹੈ ਜੀ।
ਹੂੰ
ਇਹ ਅਕਾਊਂਟੈਂਟ ਮੈਨੂੰ ਆ ਕੇ ਕਲੀਅਰ ਕਰੇ ਸਾਰਾ ਕੁਝ ਵੀ ਇੰਨੀ ਸੇਲ ਹੋਈ ਆ, ਇੰਨੇ ਵਿੱਚ ਖਰਚੇ ਹੋਏ ਆ, ਠੀਕ ਹੈ ਜੀ। ਉਸ ਤੋਂ ਬਾਅਦ ਸਾਰਾ ਕਲੀਅਰ ਹੋ ਜਾਊਗਾ ਕਿੰਨਾ ਫਰਕ ਹੈਗਾ।
ਠੀਕ ਹੈ, thank you.